ਸੋ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕਈ ਦਿਨਾਂ ਬਾਅਦ ਅਸੀਂ ਵੀਡੀਓ ਬਣਾ ਰਹੇ ਹਾਂ। ਕੁਝ ਕੁ ਪਰਿਵਾਰਕ ਪ੍ਰੋਬਲਮ ਆ ਗਈ ਸੀ, ਜਿਹਦੇ ਕਰਕੇ ਅਸੀਂ ਵੀਡੀਓ ਨਹੀਂ ਪਾ ਸਕੇ। ਸੋ ਕਹਿੰਦੇ ਆ ਵੀ 12 ਸਾਲਾਂ ਬਾਅਦ ਪਰਮਾਤਮਾ ਰੂੜੀ ਦੀ ਵੀ ਸੁਣ ਲੈਂਦਾ ਹੈ ਨਾ।
ਹਾਂਜੀ।
ਇੱਕ ਕਹਾਵਤ ਹੈ। ਸੋ ਤੁਹਾਡੇ ਪਿਆਰ ਸਦਕਾ ਤੇ ਅੱਜ ਤੁਹਾਡਾ ਭਰਾ ਮਤਲਬ ਇੱਕ ਸਾਂਝੇ ਪਰਿਵਾਰ ਦੇ ਵਿੱਚ ਨਵੇਂ ਘਰ ਦੀ ਉਸਾਰੀ ਕਰ ਰਿਹਾ। ਸਾਰਾ ਰਸੋਈ ਵਗੈਰਾ ਦਾ ਜਿੰਨਾ ਸਮਾਨ ਆ, ਸਾਰਾ ਉਹ ਇੱਥੇ ਆਵੇਗਾ। ਬੱਚੇ ਨਾਲ ਲੱਗੇ ਨੇ, ਦੇਖ ਸਕਦੇ ਹੋ।
ਆਪਾਂ ਇੱਧਰ ਸਫਾਈ ਕਰ ਲਾਂਗੇ, ਜਿਹੜੇ ਆ ਰੈਕ ਇਹਦੇ 'ਚ ਆਪਾਂ ਬਰਤਨ ਧਰ ਲਾਂਗੇ ਨਾ।
ਹਾਂਜੀ।
ਗੈਸ ਵੀ ਇੱਧਰ ਹੀ ਲੈ ਆਵਾਂਗੇ, ਫਿਰ ਉਧਰ ਰਸੋਈ ਤੇ।
ਸਾਰਾ ਰੋਟੀ ਪਾਣੀ ਸਾਰਾ ਇੱਥੇ ਹੀ ਬਣਿਆ ਕਰੇਗਾ। ਆ ਬੱਚਿਆਂ ਨੂੰ ਉਤਸ਼ਾਹ ਦੇਖੋ ਕਿੰਨਾ ਹੈਗਾ, ਹੈ ਨਾ। ਸੋ ਬਈ ਨਵਾਂ ਘਰ ਬਣਾਉਣ ਜਾ ਰਹੇ ਹਾਂਗੇ। ਪਰਮਾਤਮਾ ਹਰ ਇੱਕ ਨੂੰ ਜ਼ਿੰਦਗੀ ਦੇ ਵਿੱਚ ਮੌਕਾ ਦੇਵੇ। ਸੋ ਸਾਂਝੇ ਪਰਿਵਾਰ ਦੇ ਵਿੱਚ ਸਾਂਝੇ ਘਰ ਦੀ ਅੱਜ ਇੱਕ ਸਾਂਝੀ ਇੱਟ ਅਸੀਂ ਲਾਉਣ ਜਾ ਰਹੇ ਹਾਂ। ਪਹਿਲਾਂ ਤਾਂ ਮਾਣ ਇਹ ਮਹਿਸੂਸ ਹੁੰਦਾ ਹੈ, ਇੱਕ ਮਿੰਟ ਪੁੱਤਰ, ਇੱਕ ਮਿੰਟ ਪੁੱਤਰ। ਪਹਿਲਾਂ ਤਾਂ ਮਾਣ ਇਹ ਮਹਿਸੂਸ ਹੁੰਦਾ ਹੈ ਕਿ ਸਾਡਾ ਪਰਿਵਾਰ ਸਾਂਝਾ ਹੈਗਾ। ਜਿੱਥੇ ਦੋ ਭਰਾਵਾਂ ਦੇ ਵਿੱਚ ਥਵਾਕ ਹੈਗਾ, ਦੋ ਭਰਾ ਮਿਲਵਰਤਨ ਰੱਖਦੇ ਆ, ਉੱਥੇ ਪਰਮਾਤਮਾ ਦਾ ਵੱਸ ਹੈਗਾ। ਸੋ ਦੋਸਤੋ, ਅੱਜ ਮਿਸਤਰੀ ਦਾ ਪਹਿਲਾ ਦਿਨ ਹੈਗਾ, ਹਜੇ ਪੱਟ ਪਟਈਆ ਕਰ ਰਹੇ ਨੇ ਕੁਝ ਕੁ ਜਗ੍ਹਾ ਦਾ। ਆਓ ਮੈਂ ਤੁਹਾਨੂੰ ਉਹ ਮਾਹੌਲ ਵੀ ਵਿਖਾਉਣਾ। ਗੱਡੀ ਮੈਂ ਇੱਥੋਂ ਬਾਹਰ ਕੱਢਤੀ ਸੀ, ਗੱਡੀ ਨੂੰ ਆਪਾਂ ਕਰਾਂਗੇ ਸਾਹਮਣੇ ਘਰੇ ਸ਼ਿਫਟ, ਕਿਉਂਕਿ ਫਿਰ ਦਿੱਕਤ ਆਉਂਦੀ ਹੈ ਨਾ। ਸਾਰਾ ਰੋਟੀ ਪਾਣੀ ਦਾ ਸਾਰਾ ਆਪਣਾ ਪ੍ਰਬੰਧ ਇੱਥੇ ਹੀ ਰਹੇਗਾ। ਸੋ ਦੋਸਤੋ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਇਹ ਵਾਲਾ ਪੋਰਸ਼ਨ ਸਾਰਾ ਚੇਂਜ ਕਰਨਾ ਹੈਗਾ। ਬਾਈ ਹੁਣੀ ਲੱਗੇ ਹੋਏ ਨੇ ਨਾਲ ਅੱਜ, ਤੇ ਇਸ ਤਰ੍ਹਾਂ ਆਪਾਂ ਇੱਕ ਵਾਰ ਸਟਾਰਟ ਕਰਤਾ ਸਾਰਾ, ਇਸ ਨੂੰ ਚੱਕ ਦੇਵਾਂਗੇ। ਅੱਜ ਨਿਆਵਾਂ ਵਗੈਰਾ ਪੱਟੀਆਂ ਜਾਣਗੀਆਂ ਤੇ ਆਹ ਚਾਦਰ ਵਗੈਰਾ ਸਾਰੀਆਂ ਲਾਹ ਕੇ ਸਾਰੀ ਸੱਤ ਵਗੈਰਾ ਇਹਦੀ ਪ੍ਰੋਪਰ ਪਾਈ ਜਾਊਗੀ। ਸੋ ਇੱਥੇ ਆਪਾਂ ਗੈਸਟ ਰੂਮ ਤਿਆਰ ਕਰਨਾ, ਕਿਉਂਕਿ ਸਾਨੂੰ ਬਹੁਤ ਦਿੱਕਤ ਆਉਂਦੀ ਸੀ ਜਦੋਂ ਸਾਡੇ ਮਿੱਤਰ ਦੋਸਤ, ਸਾਡੇ ਮੋਹ ਪਿਆਰ ਰੱਖਣ ਵਾਲੇ ਭੈਣ ਭਾਈ ਆਉਂਦੇ ਸੀ। ਇਹ ਸਭ ਚੱਕ ਦਿੱਤਾ ਜਾਵੇਗਾ। ਸਾਹਮਣੇ ਜਿਹੜਾ ਰਸੋਈ ਹੈ, ਇਹ ਵੀ ਹਟਾ ਦਿੱਤੀ ਜਾਊਗੀ। ਸੋ ਇੱਕ ਘੈਂਟ ਜਿਹੀ ਲੁੱਕ ਦਾ ਇੱਕ ਸੋਹਣਾ ਜਿਹਾ ਘਰ ਇੱਥੇ ਬਣਾਇਆ ਜਾਊਗਾ।
2 ਮਿੰਟ ਰੁਕਣਾ ਗਾ ਆਪਾਂ, ਸਾਫ਼ ਕਰਕੇ ਫਿਰ।
ਭੱਜਣਾ ਇਹਨਾਂ ਕੋਲ ਪਿਆ ਸੀਗਾ। ਆ ਲੈ ਜਾ, ਮੈਂ ਜਾ ਕੇ ਅੰਦਰ ਅੰਦਰ ਹੀ ਲਾ ਦਿੰਦਾ ਹੁਣ।
ਮੈਂ ਰੱਬ ਦੇ ਮੈਂ ਰੱਬ ਦੇ ਪਾਉਂਗੀ। ਇਹ ਮੈਂ ਪਾਉਂਗੀ ਡੱਬੇ ਦੇ ਪਾਣੀ, ਡੱਬੇ ਤੇ ਪਾਣੀ।
ਖੁੱਲੀ ਨਾ ਆ ਰਾਣੇ ਪੁੱਤ, ਆ ਲਫਾਫੇ ਚੱਕ ਕੇ ਉਹਦੇ ਵਿੱਚ ਪਾ ਦੇ। ਇੱਧਰ ਲਓ ਜੀ, ਇਹਦੀ ਵਿੰਡਲ ਜੀ ਇੱਕ ਵਿੱਚ ਹੈ ਮੈਨੂੰ ਲੱਗਦਾ ਹੈ, ਇਹਦੀ ਤਾਂ ਵਿੱਚ ਹੈ ਇੱਕ ਕੀ ਆਈ ਦੀ ਇੱਕ ਵਿੰਡਲ ਜੀ ਰਵੇ ਤੇ ਦਿੱਤੀ ਹੋਈ ਆ ਆਹ ਥੱਲੇ ਵਾਲੀ।
ਬੜਾ ਉਹਨੂੰ ਪਤਾ ਨਹੀਂ, ਦੇਖੀ ਚੱਕ ਕੇ।
ਦੇਖ ਲਿਆ ਮੈਂ ਤਾਂ, ਨੁੱਕਰ ਦਿੱਤੀ ਹੋਈ ਹੈ ਇੱਕ।
ਉਹ ਪਰਲੇ ਪਾਸੇ ਉਹ ਖੁੰਝੇ ਤੇ।
ਲਓ ਜੀ, ਆਪਾਂ ਹਨਾ ਸਾਰਾ ਹੀ ਸਫਾਈ ਕਰ ਲਈ ਇੱਕ ਵਾਰੀ, ਤੇ ਇੱਕ ਵਾਰੀ ਤਾਂ ਸਿੰਪਲ ਪੋਚਾ ਲਾ ਕੇ ਹੁਣ ਫਿਰ ਸਰਫ ਸੁੱਟ ਕੇ ਨਾ ਆਪਾਂ ਧੋ ਦਾਂਗੇ ਝਾੜੂ ਲਾ ਕੇ, ਥੋੜ੍ਹਾ ਜਿਹਾ ਪਾਣੀ ਡੋਲ ਕੇ, ਤੇ ਸਾਫ਼ ਜਿਹਾ ਹੋ ਜਾਊ ਨਾ ਇਧਰੋਂ। ਤੇ ਇਧਰੋਂ ਅਸੀਂ ਆਪਦੀ ਰਸੋਈ ਵੀ ਤਿਆਰ ਕਰ ਲਈ, ਉਹ ਤੁਹਾਨੂੰ ਦਿਖਾਉਣੇ ਆ ਅਸੀਂ। ਇਸ ਤਰ੍ਹਾਂ ਆਪਾਂ ਉਧਰ ਨੂੰ ਚਲੇ ਜਾਵਾਂਗੇ। ਤੇ ਚਲੋ ਆਪਾਂ ਇੱਧਰ ਸਫਾਈਆਂ ਕਰ ਲਈਏ। ਹਾਏ ਮਿੱਟੀ ਦੇ ਮੇਰੇ ਗਾਲਾਂ ਰੇਤਾ ਜਿਹੜਾ ਮੈਂ ਰੇਤੀ ਸਿੱਟੀ ਹੋਈ ਸੀ ਪਹਿਲਾਂ ਇੱਥੇ, ਤਾਂ ਕਰਕੇ ਫਿਰ ਇੱਥੇ ਬਾਹਲਾ ਹੋਇਆ ਪਿਆ ਸੀ। ਫਿਰ ਸਾਫ਼ ਜਿਹਾ ਹੋ ਜਾਊਗਾ, ਸਰਫ ਸਿੱਟ ਲਿਆ ਆਪਾਂ ਇੱਧਰ ਵੀ। ਆਹ ਦੇਖ ਕਿੰਨਾ ਰੇਤਾ ਲੈ ਕੇ ਆਏ ਤੁਸੀਂ ਅੰਦਰ ਨੂੰ। ਹਾਂ। ਫਿਰ ਆਪਾਂ ਇਹ ਸੁੱਕਾ ਪੋਚਾ ਫੇਰ ਦਾਂਗੇ ਨਾ ਗੁਰਲੀਨ।
ਹਾਂਜੀ।
ਸੁੱਕ ਜਿਹਾ ਛੇਤੀ ਜਾਊਗਾ।
ਦੇਖਦਾ ਇੱਕ ਮਿੰਟ, ਮਾੜਾ ਜਿਹਾ ਰੁਕ ਜਾ। ਲਓ ਜੀ, ਆਪਾਂ ਕਰਤਾ ਕੰਮ ਸਟਾਰਟ। ਅੱਜ ਬਰੇਤੀ ਲਹਾਈ ਆਪਾਂ ਨੇ, ਬਜਰੀ ਆਪਾਂ ਦੇਖਦੇ ਹਾਂ, ਮੀਂਹ ਦਾ ਮੌਸਮ ਦੇਖ ਕੇ ਲਹਾਵਾਂਗੇ। ਸੋ ਅੱਜ ਤੋਂ ਆਪਾਂ ਕੀਤਾ ਇਹ ਕੰਮ ਸਟਾਰਟ ਮਹਾਰਾਜ ਦੀ ਕਿਰਪਾ ਨਾਲ। ਕੁਛ ਨਹੀਂ ਹੁੰਦਾ।
ਕਮੈਂਟ ਕਰ ਦੂ ਵੀ ਅੱਜ ਤਾਂ
ਨਾ ਫੋਨ ਮੈਂ ਵਿੱਚ ਹੀ ਰਹਿ ਗਿਆ ਜੀ। ਸਾਰੀ ਚੱਕਣੀ ਪਊ
ਪਰਲੇ ਪਾਸੇ, ਪਰਾਂ ਵਾਲੇ ਪਾਸੇ ਚੱਕ ਲੈ, ਇੱਥੋਂ ਚੱਕ ਕੇ।
ਕਿੱਥੇ ਜੇ ਕਰਾਂ?
ਇਹਨੂੰ ਸਿੱਟੀ ਚੱਲ ਕੰਧ ਨੂੰ ਜਾਂ ਉਰੇ ਖੜ ਜਾ ਤਾਂ ਵਿਚਾਲੇ।
ਇੱਥੇ ਮੈਂ
ਔਰ ਇੱਧਰ ਨੂੰ ਕੰਧ ਨਾਲ ਨੂੰ ਲੱਗ ਜੂ, ਫਿਰ ਨਹੀਂ ਖੜੀ ਜਾਊ।
ਸਾਨੂੰ ਨਾ ਦਿੱਕਤ ਬਹੁਤ ਜ਼ਿਆਦਾ ਆਉਂਦੀ ਸੀ ਜਦੋਂ ਰਿਸ਼ਤੇਦਾਰ, ਯਾਰ ਮਿੱਤਰ ਘਰ ਆਉਣੇ ਹੈ ਨਾ, ਤਾਂ ਸਾਨੂੰ ਥੋੜ੍ਹਾ ਜਿਹਾ ਆਊਟ ਜਿਹਾ ਲੱਗਦਾ ਸੀਗਾ ਵੀ ਕਿੱਥੇ ਉਹਨਾਂ ਨੂੰ ਬਿਠਾਈਏ, ਹੈ ਨਾ। ਪ੍ਰਾਹੁਣੇ ਧਰਾਉਣੇ ਵਾਲਾ ਘਰ ਆ ਬਈ, ਬਾਕੀ ਹੋਰ ਯਾਰ ਦੋਸਤ, ਦੂਰ ਦੁਰਾਡੇ ਦੇ ਰਿਸ਼ਤੇਦਾਰ ਜਦੋਂ ਆਉਂਦੇ ਨੇ ਤਾਂ ਸਾਨੂੰ ਦਿੱਕਤ ਬਹੁਤ ਆਉਂਦੀ ਸੀਗੀ। ਸੋ ਅੱਜ ਕੋਈ ਸਮਾਂ ਹੁੰਦਾ ਹੈ ਨਾ। ਸੋ ਅੱਜ ਪਹਿਲੀ ਗੱਲ ਤਾਂ ਇਹ ਆ ਵੀ ਪਰਮਾਤਮਾ ਦੀ ਮਿਹਰ ਦੇ ਨਾਲ ਹੈ ਨਾ, ਘਰ ਦੇ ਵਿੱਚ ਸਾਂਝੇ ਪਰਿਵਾਰ ਦੇ ਵਿੱਚ ਕੰਮ ਚਲਾਇਆ ਜਾ ਰਿਹਾ ਹੈ। ਬਸ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਤੁਸੀਂ ਇੱਕ ਬਹੁਤ ਹੀ ਸੋਹਣੀ ਤੇ ਕਲਾਸਿਕ ਲੁੱਕ ਦੇਖੋਗੇ। ਜਿਵੇਂ ਤੁਹਾਨੂੰ ਦੱਸਿਆ ਸੀਗਾ, ਜਿਵੇਂ ਉਹ ਮੂਸੇ ਵਾਲੇ ਦੇ ਨਹੀਂ ਆਪਣੇ ਲੱਗੀਆਂ ਹੋਈਆਂ ਜਾਲੀਆਂ ਵਗੈਰਾ ਹੈ ਨਾ, ਉਸ ਤਰ੍ਹਾਂ ਆਪਾਂ ਸਾਰਾ ਇਹਨੂੰ ਤਿਆਰ ਕਰਨਾ ਗਾ, ਹੈ ਨਾ।
ਕੰਮ ਕਰ ਰਿਹਾ ਤੇ ਮੇਰਾ ਹੋ ਗਿਆ ਸੀਗਾ ਨਾਲ ਹੀ ਡੈਰੀ ਦਾ ਟਾਈਮ। ਮਸ਼ੀਨਾਂ ਵਗੈਰਾ ਮੈਂ ਔਨ ਕਰ ਦਿੱਤੀਆਂ ਨੇ ਤੇ ਹੁਣ ਆਪਾਂ ਨਾਲ ਹੀ ਦੁੱਧ ਪਾਉਣਾ ਵੀ ਸਟਾਰਟ ਕਰਦੇ ਹਾਂ। ਸੋ ਜ਼ਿੰਦਗੀ ਭੱਜ ਨੱਠ ਭਰੀ ਹੈਗੀ। ਸੋ ਗੱਲਾਂ ਗੱਲਾਂ 'ਚ ਮੈਨੂੰ ਇੱਕ ਗੱਲ ਯਾਦ ਆ ਗਈ ਦੋਸਤੋ, ਜਦੋਂ ਅਸੀਂ ਉਸਾਰੀ ਦੀ ਹਜੇ ਗੱਲ ਕਰਦੇ ਪਏ ਸੀਗੇ ਤਾਂ ਛੋਟੇ ਭਰਾ ਨੂੰ ਕੋਈ ਕਹਿੰਦਾ ਵੀ ਤੁਹਾਡਾ ਇੱਥੇ ਦੋ ਜਣਿਆਂ ਦਾ, ਮਤਲਬ ਦੋ ਭਰਾਵਾਂ ਦਾ, ਕਹਿੰਦਾ ਵੀ ਤੁਹਾਡਾ ਸਰਨਾ ਨਹੀਂ ਹੈ। ਮੈਂ ਕਿਹਾ ਵੀ ਬਚਪਨ ਤੋਂ ਲੈ ਕੇ ਸਾਰੀ ਜ਼ਿੰਦਗੀ ਲੰਘ ਗਈ ਹੈ ਨਾ, 33-34 ਸਾਲ ਦੀ ਮੇਰੀ ਉਮਰ ਹੋ ਗਈ, ਸਰਦਾ ਕਿਉਂ ਨਹੀਂ ਹੈ, ਹੈ ਨਾ? ਸਭ ਕੁਝ ਹੋ ਜਾਂਦਾ ਹੈਗਾ। ਕਹਿਣ ਤੋਂ ਭਾਵ ਇਹ ਹੈਗਾ ਵੀ ਉਹੋ ਜਿਹੇ ਦੋਸਤਾਂ ਤੋਂ ਆਪਾਂ ਨੂੰ ਸਾਵਧਾਨ ਵੀ ਹੋਣਾ ਚਾਹੀਦਾ ਹੈਗਾ, ਜਿਹੜੇ ਕਿ ਇੱਕ ਹੱਸਦੇ ਵੱਸਦੇ ਘਰ ਨੂੰ ਤੀਲੀ ਲਾਉਂਦੇ ਨੇਗੇ। ਇਹ ਵੀ ਮੇਰਾ ਮੈਸੇਜ ਨਾਲ ਨਾਲ ਸੀਗਾ, ਕਿਉਂਕਿ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਜ਼ਿੰਦਗੀ ਦੇ ਵਿੱਚ, ਕਦੇ ਕੁਝ ਲੁਕੋ ਕੇ ਨਹੀਂ ਰੱਖਿਆ ਹੈਗਾ। ਬਹੁਤ ਸੋਹਣਾ ਪਰਿਵਾਰ ਹੈਗਾ, ਸਾਰੇ ਪਰਿਵਾਰ ਦੇ ਵਿੱਚ ਸਾਰੇ ਮੈਂਬਰ ਸੈਟਿਸਫਾਈ ਨੇ, ਹੈ ਨਾ ਵੀ। ਪਰ ਕੁਝ ਕੁ ਗੱਲਾਂ ਇਹ ਹੁੰਦੀਆਂ ਨੇ, ਜਿਵੇਂ ਆਪਾਂ ਕਹਿ ਦਈਏ ਕਿ ਖਾਂਦਿਆਂ ਨੂੰ ਵੇਖ ਕੇ ਦੁਨੀਆ ਜਰਦੀ ਨਹੀਂ ਹੈ, ਹੈ ਨਾ। ਮੈਂ ਸਾਰੇ ਯਾਰਾਂ ਦੋਸਤਾਂ ਨੂੰ, ਭਾਵੇਂ ਟੱਚ ਦੇ ਵਿੱਚ ਥੋੜ੍ਹੇ ਹੋ ਭਾਵੇਂ ਬਹੁਤੇ ਹੋ, ਮੈਂ ਇਹ ਕਹਿਣਾ ਭਾਵੇਂ ਸਾਡਾ ਆਪਣੇ ਲਾ ਲਓ ਜਾਂ ਤੁਹਾਡੇ ਆਪਣੇ, ਹੈ ਨਾ, ਕਦੇ ਵੀ ਕਿਸੇ ਨੂੰ ਰਾਏ ਮਸ਼ਵਰਾ ਜਿਹੜਾ ਮਾੜਾ ਨਾ ਦਿਓ, ਕਿਉਂਕਿ ਰਹੇ ਤਾਂ ਇੱਥੇ ਸਿਕੰਦਰ ਵਰਗੇ ਨਹੀਂ ਹੈਗੇ, ਆਪਾਂ ਕੌਣ ਆ ਵੀ ਕੌਣ ਕਿੰਨਾ ਸਮਾਂ ਹੈ ਨਾ। ਸੋ ਮੇਰਾ ਮੈਸੇਜ ਸਾਰਿਆਂ ਨਾਲੋਂ ਵੱਧ ਉਹਨਾਂ ਮਿੱਤਰਾਂ ਦੋਸਤਾਂ ਨੂੰ ਵੀ ਹੈ ਕਿ ਜੋ ਅੰਦਰੂਨੀ ਖਾਰਾਂ ਵੀ ਰੱਖਦੇ ਨੇਗੇ। ਸੋ ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਪਰ ਮੈਂ YouTube ਦੇ ਮਾਧਿਅਮ ਰਾਹੀਂ ਇਹ ਮੈਂ ਜੇ ਅੱਜ ਮੇਰੇ ਨਾਲ ਹੋ ਰਿਹਾ ਜਾਂ ਮੇਰੇ ਘਰ ਦੀ ਕਹਾਣੀ ਆ, ਤਾਂ ਇਹ ਹਰ ਇੱਕ ਭਰਾ ਦੇ ਨਾਲ ਹੁੰਦਾ ਹੈਗਾ। ਮਤਲਬ ਬਿਨਾਂ ਗੱਲ ਤੋਂ ਪੰਪ ਦੇਣਾ, ਬਿਨਾਂ ਗੱਲ ਤੋਂ ਗਲਤ ਗਾਈਡ ਕਰਨਾ, ਹੈ ਨਾ, ਜਿਹਦੇ ਨਾਲ ਕਿ ਪਰਿਵਾਰਾਂ ਦੇ ਵਿੱਚ ਆਪਸੀ ਗਿਲੇ ਸ਼ਿਕਵੇ ਪੈਦਾ ਹੁੰਦੇ ਨੇਗੇ। ਸੋ ਇਹੋ ਜਿਹੇ ਯਾਰਾਂ ਦੋਸਤਾਂ ਤੋਂ ਬਈ ਸਾਵਧਾਨ ਹੀ ਹੋਣਾ ਚਾਹੀਦਾ ਹੈਗਾ, ਹੈ ਨਾ। ਸੋ ਅੱਜ ਲਈ ਸਿਰਫ ਇੰਨਾ ਹੀ ਸੀ ਦੋਸਤੋ। ਕੱਲ੍ਹ ਨੂੰ ਫਿਰ ਆਪਾਂ ਨਵੀਆਂ ਗੱਲਾਂ ਬਾਤਾਂ ਦਾ ਬਸ ਇਹੀ ਨੇ, ਕੱਲ੍ਹ ਨੂੰ ਨਿਉ ਪੱਟਣੀ ਹੈਗੀ, ਮੇਰੇ ਨਾਲ ਬਾਈ ਜੱਗਾ ਹੋਊਗਾ, ਕੱਲ੍ਹ ਨੂੰ ਪੱਟਾਂਗੇ ਨਿਉ ਤੇ ਮਿਸਤਰੀ ਕੱਲ੍ਹ ਨੂੰ ਪਹੁੰਚ ਰਿਹਾ ਹੈਗਾ। ਸੋ ਜਿਵੇਂ ਜਿਵੇਂ ਇਹ ਪੜਾਅ ਦਰ ਪੜਾਅ ਸਿਸਟਮ ਚੱਲੂਗਾ, ਤੁਹਾਡੇ ਨਾਲ ਆਪਾਂ ਸਾਂਝਾਂ ਪਾਉਂਦੇ ਰਹਾਂਗੇ। ਸੋ ਅੱਜ ਲਈ ਸਿਰਫ ਇੰਨਾ ਸੀਗਾ, ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਧੰਨਵਾਦ ਜੀ।